ਬਿਲਕਿਸ ਬਾਨੋ ਮਾਮਲੇ ਦੇ ਦੋਸ਼ੀਆਂ ਦੇ ਨਾਲ ਗੁਜਰਾਤ ਸਰਕਾਰ ਦੀ ਜ਼ਿਆਦਾ ਸਹਾਨੁਭੂਤੀ ਪ੍ਰਤੀਤ ਹੁੰਦੀ ਨਜ਼ਰ ਆ ਰਹੀ ਹੈ। ਇੱਕ ਹੋਰ ਦੋਸ਼ੀ ਜਿਸ ਨੂੰ ਦੁਬਾਰਾ ਪੈਰੋਲ ਦੇ ਦਿੱਤੀ ਗਈ ਹੈ। ਲਗਾਤਾਰ ਲੜੀ ਦੇ ਵਿੱਚ ਦੂਜੀ ਵਾਰ ਹੈ ਕਿ ਕਿਸੇ ਦੋਸ਼ੀ ਨੂੰ ਪੈਰੋਲ ਦਿੱਤੀ ਗਈ ਹੋਵੇ। ਇਸ ਤੋਂ ਪਹਿਲਾਂ ਇੱਕ ਦੋਸ਼ੀ ਪ੍ਰਦੀਪ ਮੋਦੀਆ, ਜਿਸ ਨੂੰ ਪੈਰੋਲ ਦਿੱਤੀ ਗਈ ਸੀ ਫਰਵਰੀ ਦੇ ਮਹੀਨੇ ਵਿੱਚ, ਫਰਵਰੀ ਦੀ ਸ਼ੁਰੂਆਤ ਦੇ ਵਿੱਚ, ਔਰ ਹੁਣ ਦੁਬਾਰਾ ਫਰਵਰੀ ਦੇ ਅੰਤ ਤੱਕ ਆਂਦੇ ਆਂਦੇ ਇੱਕ ਹੋਰ ਦੋਸ਼ੀ ਨੂੰ ਪੈਰੋਲ ਦੇ ਦਿੱਤੀ ਗਈ ਹੈ ਔਰ 10 ਦਿਨ ਦੀ ਪੈਰੋਲ ਦਿੱਤੀ ਗਈ ਹੈ। ਰਮੇਸ਼ ਚੰਦਾਨਾ ਨਾਂ ਦਾ ਇਹ ਦੋਸ਼ੀ ਹੈ ਜਿਸ ਨੂੰ ਪੈਰੋਲ ਦਿੱਤੀ ਗਈ ਹੈ। ਜਾਣਕਾਰੀ ਮੁਤਾਬਿਕ ਹਫ਼ਤੇ ਪਹਿਲਾਂ ਹੀ ਗੁਜਰਾਤ ਹਾਈ ਕੋਰਟ ਦੇ ਵਿੱਚ ਇੱਕ ਅਰਜ਼ੀ ਜਿਹੜੀ ਹੈ ਉਹ ਪਾਈ ਜਾਂਦੀ ਹੈ ਇਸ ਦੋਸ਼ੀ ਦੇ ਵੱਲੋਂ, ਯਾਨੀ ਕਿ ਰਮੇਸ਼ ਚੰਦਾਨਾ ਦੇ ਵੱਲੋਂ, ਤੇ ਉਸ ਅਰਜ਼ੀ ਦੇ ਆਧਾਰ ਦੇ ਉੱਤੇ 10 ਦਿਨ ਦੀ ਪੈਰੋਲ ਜਿਹੜੀ ਹੈ ਉਹ ਰਮੇਸ਼ ਚੰਦਾਨਾ ਨੂੰ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਰਮੇਸ਼ ਚੰਦਾਨਾ ਨੇ ਆਪਣੀ ਅਰਜ਼ੀ ਦੇ ਵਿੱਚ ਲਿਖਿਆ ਸੀ ਕਿ ਉਸ ਦੇ ਭਾਣਜੇ ਦਾ ਵਿਆਹ ਹੈ, ਜਿਸ ਵਾਸਤੇ ਵਿਆਹ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਉਸ ਨੂੰ ਪੈਰੋਲ ਚਾਹੀਦੀ ਹੈ, ਸਮਾਂ ਚਾਹੀਦਾ ਆ, ਜਿਸ ਵਾਸਤੇ ਹੁਣ ਪੈਰੋਲ ਦੇ ਦਿੱਤੀ ਗਈ ਹੈ। ਦੱਸ ਦਿੰਦੇ ਹਾਂ ਕਿ ਇਸ ਨਵੇਂ ਸਾਲ ਦੇ ਪਹਿਲੇ ਮਹੀਨੇ ਦੇ ਵਿੱਚ, ਯਾਨੀ ਕਿ 21 ਜਨਵਰੀ ਦੇ ਕਰੀਬ ਇਹ ਐਲਾਨ ਕਰ ਦਿੱਤਾ ਗਿਆ ਸੀ। ਸੁਪਰੀਮ ਕੋਰਟ ਨੇ ਹੁਕਮ ਸੁਣਾਇਆ ਸੀ ਕਿ ਜਿਹੜੇ ਬਿਲਕਿਸ ਬਾਨੋ ਦੇ 11 ਦੋਸ਼ੀ ਹੈਗੇ ਨੇ, ਜਿਨ੍ਹਾਂ ਦੀ ਸਜ਼ਾ ਮੁਆਫੀ ਲੰਘੇ ਸਾਲ ਅਗਸਤ ਮਹੀਨੇ ਦੇ ਵਿੱਚ 15 ਅਗਸਤ ਦੇ ਕਰੀਬ ਕੀਤੀ ਗਈ ਸੀ, ਉਹਨਾਂ ਨੂੰ ਵਾਪਸ ਲਿਆਂਦਾ ਜਾਵੇ। ਤੇ ਇਸ ਤੋਂ ਬਾਅਦ ਇਹਨਾਂ 11 ਦੋਸ਼ੀਆਂ ਨੇ ਗੋਦਾਰਾ ਜੇਲ੍ਹ ਦੇ ਵਿੱਚ ਆਤਮ ਸਮਰਪਣ ਕਰ ਦਿੱਤਾ ਸੀ, ਪਰ ਹੁਣ ਦੁਬਾਰਾ ਇੱਕ ਦੋਸ਼ੀ ਨੂੰ ਪੈਰੋਲ ਦੇ ਦਿੱਤੀ ਗਈ ਹੈ। ਰਮੇਸ਼ ਚੰਦਾਨਾ ਦੂਜਾ ਦੋਸ਼ੀ ਹੈ ਜਿਸ ਨੂੰ ਪੈਰੋਲ ਦਿੱਤੀ ਗਈ ਹੈ। 2001 ਦੇ ਵਿੱਚ ਇਹ ਹਾਦਸਾ ਵਾਪਰਿਆ ਸੀ, ਇਹ ਕਾਂਡ ਵਾਪਰਿਆ ਸੀ ਗੁਜਰਾਤ ਦੰਗਿਆਂ ਦੌਰਾਨ ਬਿਲਕਿਸ ਬਾਨੋ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀਗਾ, ਬਲਾਤਕਾਰ ਕੀਤਾ ਗਿਆ ਸੀ ਤੇ ਉਸ ਦੇ ਸਾਹਮਣੇ, ਅੱਖਾਂ ਸਾਹਮਣੇ ਉਸ ਦੇ ਪਰਿਵਾਰ ਦੇ 7 ਜੀ ਮਾਰ ਦਿੱਤੇ ਗਏ ਸੀ, ਜਿਨ੍ਹਾਂ ਦੇ ਵਿੱਚ ਉਸ ਦੀ 5 ਸਾਲ ਦੀ ਧੀ ਵੀ ਸ਼ਾਮਿਲ ਸੀ। ਉਸ ਵੇਲੇ ਬਿਲਕਿਸ ਬਾਨੋ ਗਰਭਵਤੀ ਸੀ ਜਦੋਂ ਉਸ ਦਾ ਇਹ ਬਲਾਤਕਾਰ ਕੀਤਾ ਗਿਆ ਤੇ ਉਸੇ ਦੇ ਆਧਾਰ ਦੇ ਉੱਤੇ ਇਹ ਕੇਸ ਚੱਲਿਆ, ਜਿਸ ਤੋਂ ਬਾਅਦ 11 ਦੋਸ਼ੀ ਜਿਹੜੇ ਨੇ ਉਹ ਕਰਾਰ ਕਰਕੇ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਪਰ ਲੰਘੇ ਸਾਲ 2023 ਦੇ ਵਿੱਚ ਗੁਜਰਾਤ ਹਾਈ ਕੋਰਟ ਦੇ ਵੱਲੋਂ, ਗੁਜਰਾਤ ਸਰਕਾਰ ਦੇ ਵੱਲੋਂ ਇਹ ਹੁਕਮ ਸੁਣਾਇਆ ਜਾਂਦਾ ਹੈ ਕਿ ਇਹਨਾਂ ਦੀ ਸਜ਼ਾ ਜਿਹੜੀ ਹੈ ਉਹ ਮੁਆਫ ਕਰ ਦਿੱਤੀ ਜਾਵੇ। ਸਜ਼ਾ ਮੁਆਫੀ ਦਾ ਹੁਕਮ ਹੁੰਦਾ ਹੈ, ਜਿਸ ਦੇ ਉੱਤੇ ਐਕਸ਼ਨ ਲੈਂਦਿਆਂ ਨਵੇਂ ਸਾਲ, ਯਾਨੀ ਕਿ ਚੜ੍ਹਦੇ ਸਾਲ ਸੁਪਰੀਮ ਕੋਰਟ ਦੇ ਵੱਲੋਂ ਇਸ ਦੇ ਵਿੱਚ ਦਖਲ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ 11 ਦੋਸ਼ੀ ਜਿਹੜੇ ਨੇ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਵਾਪਸ ਬੁਲਾਇਆ ਜਾਵੇ। ਇਸ ਤਰ੍ਹਾਂ ਦੇ ਕੇਸ ਵਿੱਚ ਕਿਸ ਤਰ੍ਹਾਂ ਸਜ਼ਾ ਮੁਆਫੀ ਦਿੱਤੀ ਜਾ ਸਕਦੀ ਹੈ? ਔਰ ਗੁਜਰਾਤ ਸਰਕਾਰ ਨੂੰ ਵੀ ਫਟਕਾਰ ਲਗਾਈ ਸੀ ਕਿ ਗੁਜਰਾਤ ਸਰਕਾਰ ਇਸ ਅਥਾਰਟੀ ਨੂੰ ਵੀਲਡ ਨਹੀਂ ਕਰਦੀ ਕਿ ਉਹ ਇਹਨਾਂ ਦੋਸ਼ੀਆਂ ਦੀ ਸਜ਼ਾ ਦੇ ਵਿੱਚ ਕੋਈ ਕਟੌਤੀ ਕਰ ਸਕੇ। ਖੈਰ, ਇਸ ਮਾਮਲੇ ਨੂੰ ਲੈ ਕੇ ਹੁਣ ਪੈਰੋਲ ਦੇ ਦਿੱਤੀ ਗਈ ਹੈ ਰਮੇਸ਼ ਚੰਦਾਨਾ ਨਾਂ ਦੇ ਇਸ ਦੋਸ਼ੀ ਨੂੰ, ਔਰ ਕਿਹਾ ਗਿਆ ਕਿ ਰਮੇਸ਼ ਚੰਦਾਨਾ ਨੇ ਅਰਜ਼ੀ ਪਾਈ ਸੀ, 10 ਦਿਨ ਦੀ ਪੈਰੋਲ ਦਿੱਤੀ ਗਈ ਹੈ। ਅਰਜ਼ੀ ਦੇ ਆਧਾਰ ਦੇ ਉੱਤੇ ਭਾਣਜੇ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਰਮੇਸ਼ ਚੰਦਾਨਾ ਨੂੰ ਇਹ ਪੈਰੋਲ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਇੱਕ ਹੋਰ ਦੋਸ਼ੀ ਜਿਸ ਦਾ ਨਾਮ ਪ੍ਰਦੀਪ ਮੋਦੀ ਹੈ, ਉਸ ਨੂੰ ਪੈਰੋਲ ਦਿੱਤੀ ਗਈ ਸੀ ਕੁਝ ਦਿਨਾਂ ਦੇ ਵਾਸਤੇ, ਪਰ ਹੁਣ ਰਮੇਸ਼ ਚੰਦਾਨਾ ਨਾਂ ਦਾ ਇਹ ਦੋਸ਼ੀ ਹੈ, ਉਸ ਨੂੰ ਪੈਰੋਲ ਦੇ ਦਿੱਤੀ ਗਈ ਹੈ। ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਇਹਨਾਂ ਸਵਾਲਾਂ ਦੇ ਆਧਾਰ ਦੇ ਉੱਤੇ ਕੀ ਸੁਪਰੀਮ ਕੋਰਟ ਹੁਣ ਦੁਬਾਰਾ ਕੋਈ ਦਖਲਅੰਦਾਜ਼ੀ ਕਰੂਗਾ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਇੱਕ ਪੈਰੋਲ ਹੋਰ ਦੇ ਦਿੱਤੀ ਗਈ ਹੈ।
Subscribe to One India channel and never miss an update.